ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋਟ ਮਾਂਗੇ ਸਤਸੰਗ, ਪਾਰ ਬ੍ਰਹਮ ਲਾਗਾ ਰੰਗ। ਕਈ ਕੋਟ ਪਾਰ ਬ੍ਰਹਮ ਲਾਗਾ ਰੰਗ, ਕਈ ਕੋਟ ਦਰਸ਼ਨ ਕੋ ਪਿਆਸ, ਕਈ ਕੋਟ ਅਬਿਨਾਸ, ਕਈ ਕੋਟ ਮਾਂਗੇ ਸਤਸੰਗ। ਪਾਰ ਬ੍ਰਹਮ ਲਾਗਾ ਰੰਗ, ਕਈ ਕੋਟ ਪਾਰ ਬ੍ਰਹਮ ਕੇ ਦਾਸ ਤਤ ਕੇ ਦਾਸ, ਕਈ ਕੋਟ ਤਤ ਕੇ ਵਿੱਚ ਸਦਾ ਹਰੀ ਕੇ ਕੋ ਨੇਤਰੇ। ਕਈ ਕੋਟ ਨਾਮ ਰਸ ਜੀਵੇ, ਭਈ ਸਤ ਸਦ ਹੀ ਜੀਵੇ। ਕਈ ਕੋਟ ਨਾਮ ਗੁਣ ਗਾਵੇ, ਆਤਮ ਸੁਖ ਸਹਿ ਸਮਾਵੇ, ਆਪਣੇ ਜਨ ਕੋ ਸਾਸ ਨਾ ਸੰਭਾਰੇ। ਨਾਨਕ ਹੋਏ ਪਰਮੇਸ਼ਰ ਕੇ ਪਿਆਰੇ।
ਖਾ ਲਾ ਹੁਣ ਸਾਰਿਆਂ ਨੂੰ।
ਹਾਂ ਹਾਂ, ਤਾਂ
ਤੂੰ ਖੜੇ ਖੜੇ ਮੁਝੇ ਖਾਂਦੇ ਵਾਲਾ ਨਹੀਂ।
ਬੜਾ ਕੁਝ ਕਰਦੇ ਨੇ ਜਵਾਕ। ਮੈਂ ਕਿਹਾ ਜਸਨ ਨੇ ਸਾਡੀ ਫੋਟੋ ਬਣਾ ਕੇ ਮੈਂ ਦੇਵਾਂ। ਜਿਹੜੀ ਸਾਰੀਆਂ ਕੁੜੀਆਂ ਕਹਿੰਦੇ ਨੇ ਵੀ ਤੁਹਾਡੇ ਮੰਮੀ ਡੈਡੀ ਕਿੰਨੇ ਯੰਗ ਨੇ, ਵੀ ਹਜੇ ਤਾਂ ਤੇ ਜਵਾਨ ਪਏ ਨੇ, ਵੀ ਲੱਗਦੇ ਨੀ ਤੁਸੀਂ ਇੰਨੇ ਕੁੜੀਆਂ।
ਲੈ, ਕਿਹਨੂੰ ਚਾਹੀਦੀ ਕੋਈ ਨਹੀਂ।
ਸਾਡੇ ਤਾਂ ਸਾਰੀਆਂ ਦੇ ਬੁੜੇ ਨੇ। ਨਹੀਂ ਮੰਮੀ, ਆਪ ਤਾਂ ਮਿਰਚਾਂ ਝੱਗ ਸੁੱਟੇ ਨੇ ਸਾਰੇ।
ਟੇਢਾ ਕਰਕੇ ਬਣਾ, ਮਾਮੂ ਬਹਿ ਜਾ। ਬੜੇ ਦੇਰ ਲੱਗੀ ਬਣਾਉਣ ਨੂੰ।
ਨਹੀਂ ਪਤਾ।
ਆਹ ਕੀ ਹੋ ਰਿਹਾ ਹੈ?
ਆਉਣੇ ਮੈਂ ਰੀਲ ਪੁੱਛ, ਕੋਈ ਨਾ ਪੁੱਛ ਲੈ। ਸੁਖਦੀਪ, ਇੱਕ ਮਿੰਟ ਖੜ ਜਾ, ਮੈਂ ਜਾਂਦੀ ਨਹੀਂ।
ਕਰਨੀ ਤੂੰ ਕਰਦੀ?
ਮੈਂ ਰੋਟੀ ਖਾ ਕੇ, ਰੋਟੀ ਖਾ ਕੇ
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ।
ਚਲੋ।
Happy birthday
to you.
ਕੰਮ ਇਹਦੇ ਕੋਟਾ ਵੀ ਨੇ। ਆ ਚੱਕ ਦੇ ਬਾਈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਮੈਂ ਕਰ ਦਨੀ ਫੋਟੋ ਕਰ।
ਇਹਦਾ ਵੀਡੀਓ ਚੱਲਦੀ ਆ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਤੇ ਕੇਕ ਆਪਾਂ ਦਿੱਤਾ ਕੱਟ, ਤੇ ਸਾਰੇ ਜਾਣੇ ਬੇਟੇ ਨੂੰ ਬਰਥਡੇ ਵਿਸ਼ ਕਰਿਓ। ਤੇ ਪਰਮਾਤਮਾ ਵਾਹਿਗੁਰੂ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਬੱਚੇ, ਵਾਹਿਗੁਰੂ ਮਿਹਰ ਭਰੇ ਹੱਥ ਰੱਖੇ। ਤੇ ਬੱਚਿਆਂ ਦੇ ਸਹਾਰੇ ਆਪਾਂ ਉੱਡੇ ਫਿਰਦੇ ਹਾਂ, ਇਹੀ ਆਪਣੇ ਫਰ ਨੇ ਜੀ। ਵਾਹਿਗੁਰੂ ਤੰਦਰੁਸਤੀ ਦੇਵੇ ਸਾਰਿਆਂ ਨੂੰ। ਇਹ ਬੇਟੇ ਦੀ ਮਾਸੀਆਂ ਨੇ, ਇਹ ਮੇਰੀ ਭਤੀਜੀ ਹੈ, ਭਤੀਜ ਜਮਾਈ ਹੈ ਤੇ ਉਹਦਾ ਬੇਟਾ। ਤੇ ਉਹ ਪਹਿਲਾਂ ਮੇਰੇ ਭਾਣਜਾ ਤੇ ਭਤੀਜਾ ਸੀ। ਇਹ ਮੇਰੇ ਭਾਣਜਾ, ਭਤੀਜਾ ਤੇ ਇੱਕ ਅਕਾਸ਼ ਦਾ ਦੋਸਤ। Thank you, bye, take care.